ਬੁਢਾ ਹੋਆ ਸੇਖ ਫਰੀਦ ਕੰਬਣ ਲਗੀ ਦੇਹ, ਜੇ ਸੌ ਵਰਿਆ ਜੀਵਣਾ ਤਾਂ ਵੀ ਤਨ ਹੋਸੀ ਖੇਹ। ਭੀ ਤਨ ਹੋਸੀ ਖੇਹ।
ਥੋੜਾ ਬਹੁਤਾ ਤਾਂ ਆ ਗਿਆ ਇਹਨੂੰ। ਬੁੱਢਾ ਹੋਇਆ ਸ਼ੇਖ ਫਰੀਦ,
ਕੰਬਣ ਲੱਗੀ ਦੇਹ,
ਸ਼ੇਖ ਫਰੀਦ ਕਹਿੰਦਾ ਵੀ ਬੁੱਢਾ ਹੋ ਗਿਆ ਹੁਣ ਤਾਂ ਸਰੀਰ। ਸ਼ੇਖ ਫਰੀਦ ਤਾਂ ਬੁੱਢਾ ਹੋਇਆ ਨਹੀਂ, ਬੁੱਢਾ ਹੋਇਆ ਸ਼ੇਖ ਫਰੀਦ
ਕੰਬਣ ਲੱਗੀ ਦੇਹ, ਜੇ 100 ਵਰਿਆ ਜੀਵਣਾ ਭੀ ਤਨ ਹੋਸੀ ਖੇਹ।
ਕੰਬਣ ਲੱਗੀ ਦੇ। ਭਈ 100 ਵਰਿਆਂ ਤੱਕ ਵੀ ਜੇ ਜਿਉਂਦੇ ਰਹੀਏ ਫਿਰ ਵੀ ਸਰੀਰ ਦੀ ਤਾਂ ਖੇਹ ਹੋਣੀ ਹੋਣੀ। ਵੀ 100 ਵਰਿਆਂ ਜੀਵਨ ਵੀ ਤਨ, ਜੇ 100 ਵਰਿਆਂ ਜੀਵਨ ਇਹ ਤਾਂ ਖੇਹ ਹੋਣੀ ਹੋਣੀ, ਇਹਦੀ ਚਿੰਤਾ ਨਹੀਂ ਕਰਨੀ ਚਾਹੀਦੀ।
ਭੀ ਤਨ ਹੋਸੀ ਖੇ।
ਕੋਈ ਕਹੇ ਹੁਣ ਮੈਂ ਬੁੱਢਾ ਹੋ ਗਿਆ ਜੀ, ਹੁਣ ਆਹ ਹੋ ਗਿਆ, ਬਹੁਤ ਸਾਰੇ ਚਿੰਤਾ ਕਰੀ ਜਾਂਦੇ ਨੇ, ਹੁਣ ਤਾਂ ਵੀ ਉਹ ਨਹੀਂ ਹੁੰਦਾ, ਹੁਣ ਤਾਂ ਉਹ ਨਹੀਂ ਹੁੰਦਾ, ਫਿਰ ਯਾਦ ਕਰੀ ਜਾਂਦਾ ਜਵਾਨੀ ਇਹੋ ਜਿਹੀ ਹੁੰਦੀ ਸੀ, ਫਲਾਨਾ ਹੁੰਦਾ, ਢਿਮਕਾ ਹੁੰਦਾ ਸੀ, ਵੀ ਇਹੀ ਕੁਝ ਰਹਿ ਗਿਆ, ਹੋਰ ਕੁਝ ਸਿੱਖਿਆ ਨਹੀਂ ਸਾਰੀ ਜ਼ਿੰਦਗੀ 'ਚ। ਪਿੱਛੇ ਨੂੰ ਮੁੜਨਾ ਚਾਹੁੰਦੇ ਨੇ। ਉਹ ਸਾਡੇ ਖੂਹ ਹੁੰਦੇ ਸੀ, ਉੱਥੇ ਐਂ ਕਰਦੇ ਸੀ, ਉੱਥੇ ਖੇਡਦੇ ਵੀ ਤੁਸੀਂ ਪਿੱਛੇ ਨੂੰ ਝਾਕਦੇ ਹੋ, ਗਾਹਾਂ ਨੂੰ ਝਾਕੋ। ਗਾਹਾਂ ਨੂੰ ਨਹੀਂ ਝਾਕਦੇ, ਗਾਹਾਂ ਚਾਹੇ ਮੂੰਹ ਪਾਲਣ ਡੇਪਣ ਜਾ ਕੇ, ਪਿੱਛੇ ਨੂੰ ਝਾਕਦੇ। ਨਿਆਣਿਆਂ ਨੂੰ ਸਿਖਾਉਂਦੇ ਰਹੇ ਨੇ ਕਿ ਅੱਗੇ ਦੇਖ ਕੇ ਚੱਲੀਦਾ, ਆਪ ਪਿੱਛੇ ਨੂੰ ਦੇਖ ਰਹੇ ਨੇ। ਬੱਚਿਆਂ ਨੂੰ ਇਹ ਸਿੱਖਿਆ ਦਿੰਦੇ ਵੀ ਅੱਗੇ ਦੇਖ ਕੇ ਚੱਲੀਦਾ, ਆਪ ਪਿੱਛੇ ਨੂੰ ਦੇਖ ਰਹੇ ਨੇ। ਵੀ ਜਿਨ੍ਹਾਂ ਦੇ ਟੀਚਰ ਇਹੋ ਜਿਹੇ ਹੋਣ, ਉਹ ਵਾਲਿਆਂ 'ਚ ਉਹੋ ਜਿਹੇ ਕੁੱਜੇ ਹੋਣੇ ਨੇ, ਹੋਰ ਕਹੇ ਕੀ ਹੋਣ, ਉਹਨਾਂ ਦੀ ਔਲਾਦ ਉਹੋ ਜਿਹੀ ਹੋਣੀ। ਜਿਹੜੇ ਆਪ ਪਿੱਛੇ ਨੂੰ ਦੇਖਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਅੱਗੇ ਨੂੰ ਦੇਖੋ, ਉਹਨਾਂ ਦੀ ਗੱਲ ਦਾ ਅਸਰ ਕੀ ਹੋਣਾ, ਕੀ ਉਹਨਾਂ ਨੇ ਸਿੱਖਿਆ ਦੇ ਦੇਣੀ। ਹਾਂਜੀ,
ਬੁੱਢਾ ਹੋਆ ਸੇਖ ਫਰੀਦ ਕੰਬਣ ਲੱਗੀ ਦੇਹ, ਜੇ 100 ਵਰਿਆ ਜੀਵਣਾ ਭੀ ਤਨ ਹੋਸੀ ਖੇਹ।
ਉਹ ਜੇ 100 ਵਰਿਆਂ ਤੱਕ ਵੀ ਜਿਵੇਂ ਫਿਰ ਕਿਹੜਾ ਕੋਈ ਰੱਜ ਜੂਗਾ, ਰੱਜ ਨਾ ਕੋਈ ਜੀਵਿਆ। ਉਹ ਇਹ ਤਾਂ ਖੇ ਹੋਣੀ ਹੋਣੀ ਹੈ। ਫਰੀਦ ਕਹਿੰਦਾ ਇਹਦੀ ਚਿੰਤਾ ਨਹੀਂ ਕਰੀਦੀ ਹੁੰਦੀ। ਤੁਸੀਂ 100 ਵਰੇ ਦੇ ਵਿੱਚ ਕਮਾਇਆ, ਹੁਣ ਤੇ ਕੀ ਕਮਾਇਆ? ਜੇ ਹੁਣ ਤੇ ਗਵਾਇਆ ਗਿਆ ਕੁਝ, 10-20 ਸਾਲ ਜ਼ੋਰ ਗਵਾਉਂਗੇ। ਉਹ ਕਹਿੰਦਾ ਜੂਆ ਖੇਡਦਾ, ਕਹਿੰਦਾ ਕੀ ਜਿੱਤਿਆ? ਕਹਿੰਦਾ ਵੀ ਹਾਰਦਾ ਹੀ ਆਇਆ। ਕਹਿੰਦਾ ਬੰਦ ਕਰ ਦੇ ਇੱਥੇ। ਕਹਿੰਦਾ ਕਿਉਂ, ਹੋਰ ਹਾਰੇਗਾ ਹੀ, ਅੱਜ ਤੇਰੀ ਹਾਰ ਹੈ, ਇਹ ਬੰਦ ਕਰ ਦੇ ਇੱਥੇ। ਤੂੰ ਜਿਹੜਾ ਸੋਚਦਾ ਮੈਂ ਜਿੱਤ ਜੂੰਗਾ, ਹੋਰ ਹਾਰੇਗਾ, ਅੱਜ ਤੇਰੀ ਹਾਰ ਹੈ, ਅੱਜ ਨਾ ਖੇਡ। ਇਹ ਛੇਤੀ ਉਹ ਬਹੁਤੀ ਲੰਬੀ ਨਹੀਂ ਫਿਰ ਉਮਰ ਦੀ ਆਸ ਕਰੀ ਦੀ, ਜਿੱਥੇ ਹਾਰਦਾ ਹੋਵੇ ਜੂਆ, ਹੋਰ ਹਾਰ ਜੂਗਾ, ਹੋਰ ਨੁਕਸਾਨ ਹੋਊਗਾ। ਪਰ ਜੁਹਾਰੀ ਨੂੰ ਆਂਦਾ ਮੈਨੂੰ ਮੋੜ ਪੈ ਜੂ, ਜੁਹਾਰੀ ਨੂੰ ਤਾਂ ਇਹ ਹੈ ਨਾ। ਹਾਂਜੀ,
ਜੇ 100 ਵਰਿਆ ਜੀਵਣਾ ਭੀ ਤਨ ਹੋਸੀ ਖੇਹ।
ਤਾਂ ਵੀ ਤਨ ਦੀ ਤਾਂ ਖੇਈ ਹੋਣੀ ਆ। ਹਾਂਜੀ।